ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਹੈ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਅਹਿਮ ਸੁਰਖੀਆਂ ਤੇ। ਕੱਲ ਹੋਵੇਗਾ ਕਿਸਾਨਾਂ ਦਾ ਦਿੱਲੀ ਕੂਚ, ਸਰਵਣ ਸਿੰਘ ਪੰਧੇਰ ਨੇ ਲਾਈਵ ਹੋ ਕੇ ਕੀਤੇ ਅਹਿਮ ਐਲਾਨ, ਕਿਹਾ ਕੇਂਦਰ ਸਰਕਾਰ ਸਾਡੇ ਵਿੱਚ ਫੁੱਟ ਪਾਉਣ ਦੀ ਕਰ ਰਹੀ ਕੋਸ਼ਿਸ਼। ਸ਼੍ਰੋਮਣੀ ਅਕਾਲੀ ਦੀਆਂ ਸਹਿਯੋਗੀ ਪਾਰਟੀਆਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਅੱਗੇ, ਦਾਦੂਵਾਲ ਹਾਰੇ ਆਪਣੀ ਸੀਟ, ਐਡਵੋਕੇਟ ਭਾਈ ਵਿੰਦਰ ਸਿੰਘ ਖਾਲਸਾ ਜਿੱਤੇ। ਵਲੈਤ ਦੇ ਵਿੱਚ ਟਰਾਲਾ ਚਲਾਉਣ ਚਲਾਉਣ ਵਾਲੇ ਪੰਜਾਬੀ ਦੀ ਪੰਜਾਬ 'ਚ ਨਿਕਲੀ ਲਾਟਰੀ, ਨਿਕਲਿਆ ਦਸ ਕਰੋੜ ਦਾ ਇਨਾਮ। ਦੇਖੋ ਪਰਿਵਾਰ ਦੇ ਵਿੱਚ ਕਿਵੇਂ ਖੁਸ਼ੀ ਦਾ ਮਾਹੌਲ, ਕੀ ਕੀਤਾ ਜਾਵੇਗਾ ਪੈਸੇ ਦਾ ਵੱਡਾ ਬਿਆਨ। ਜਗਜੀਤ ਸਿੰਘ ਡੱਲੇਵਾਲ ਨੇ ਮੈਡੀਕਲ ਸੁਵਿਧਾ ਲੈਣ ਲਈ ਭਰੀ ਹਾਮੀ, ਮਰਨ ਵਰਤ ਤੇ ਬੈਠੇ ਇੱਕ ਸੌ ਇੱਕੀ ਕਿਸਾਨਾਂ ਨੇ ਵੀ ਤੋੜਿਆ ਆਪਣਾ ਮਰਨ ਵਰਤ। ਅਜਿਹੇ ਦੇ ਵਿੱਚ ਡਾਕਟਰ ਸਵੈਮਾਨ ਹੋਰਾਂ ਦੇ ਵੱਲੋਂ ਕਈ ਸਵਾਲ। ਮਾਘੀ ਮੇਲੇ 'ਚ ਆਇਆ ਇੱਕੀ ਕਰੋੜ ਦਾ ਘੋੜਾ, ਪੂਰੇ ਦੇਸ਼ ਦੇ ਵਿੱਚ ਘੋੜੇ ਦੇ ਕੱਦ ਨੂੰ ਲੈ ਕੇ ਚਰਚਾਵਾਂ, ਕੀ ਹੈ ਖਾਸ, ਸੁਣੋ ਮਾਲਕ ਦੀ ਜ਼ੁਬਾਨੀ। ਮੋਗਾ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪ੍ਰਬੰਧਕੀ ਕੰਪਲੈਕਸ ਦੀਆਂ ਦੋ ਮੰਜ਼ਿਲਾਂ ਦਾ ਕੀਤਾ ਜਾਵੇਗਾ ਉਦਘਾਟਨ। ਅਜਿਹੇ ਦੇ ਵਿੱਚ ਐਸਐਸਐਫ ਦੇ ਨਾਲ ਜੋੜੀ ਜਾਵੇਗੀ ਟ੍ਰੈਫਿਕ ਪੁਲਿਸ। ਤੇ ਹੁਣ ਕਰਦੇ ਹਾਂ ਖਬਰਾਂ ਦਾ ਵਿਸਥਾਰ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਕੱਲ ਜਾਣੀ ਕਿ ਇੱਕੀ ਜਨਵਰੀ ਨੂੰ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਅਤੇ ਬਾਕੀ ਪ੍ਰਾਂਤਾਂ ਦੇ ਵਿੱਚੋਂ ਕਿਸਾਨ ਦਿੱਲੀ ਕੂਚ ਕਰਨਗੇ ਤੇ ਅਜਿਹੇ ਦੇ ਵਿੱਚ ਜੋ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਨੂੰ ਲੈ ਕੇ ਜੋ ਗੱਲਾਂ ਆਖੀਆਂ ਗਈਆਂ ਨੇ, ਉਹਨਾਂ ਨੇ ਇਸ ਨੂੰ ਲੈ ਕੇ ਵੀ ਕਈ ਨਵੇਂ ਸਵਾਲ ਚੁੱਕੇ ਹੈ। ਜ਼ਿਕਰੇ ਖਾਸ ਹੈ ਕਿ ਹਰਿਆਣਾ ਪੰਜਾਬ ਦੇ ਸ਼ੰਭੂ ਬਾਰਡਰ ਤੇ ਕਿਸਾਨ ਕੱਲ ਦਿੱਲੀ ਮਾਰਚ ਕਰਨਗੇ। ਹਾਲਾਂਕਿ ਕੇਂਦਰ ਸਰਕਾਰ ਨੂੰ ਅਗਲੇ ਮਹੀਨੇ ਗੱਲਬਾਤ ਕਰਨ ਦਾ ਉਹਨਾਂ ਦੇ ਵੱਲੋਂ ਸੱਦਾ ਦਿੱਤਾ ਗਿਆ ਹੈ, ਪਰ ਕਿਸਾਨ ਮਜ਼ਦੂਰ ਮੋਰਚੇ ਦੇ ਸੰਯੋਜਨ 'ਚ ਸਰਵਣ ਸਿੰਘ ਪੰਧੇਰ ਨੇ ਸਾਫ਼ ਕੀਤਾ ਹੈ ਕਿ ਦਿੱਲੀ ਕੂਚ ਹੋਵੇਗਾ। ਉਹ ਪ੍ਰੈਸ ਕਾਨਫਰੰਸ ਕਰਕੇ ਦਿੱਲੀ ਕੂਚ ਕਰਨ ਵਾਲੀ ਗੱਲ ਜਿਹੜੀ ਹੈ ਉਹਨਾਂ ਨੇ ਜਾਰੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਫੁੱਟ ਪਾਉਣ ਦੀ ਕੋਸ਼ਿਸ਼ ਕਰਦੀ ਪਈ ਹੈ। ਐਮਐਸਪੀ ਦੀ ਗਰੰਟੀ ਕਾਨੂੰਨ ਸਮੇਤ ਹੋਰ ਮੰਗਾਂ ਨੂੰ ਲੈ ਕੇ ਐਸਕੇਐਮ ਦੇ ਵੱਲੋਂ ਵੀਹ ਜਨਵਰੀ ਨੂੰ ਪੰਜਾਬ, ਹਰਿਆਣਾ ਸਮੇਤ ਦੇਸ਼ ਭਰ ਦੇ ਵਿੱਚ ਲੋਕ ਸਭਾ ਤੇ ਰਾਜ ਸਭਾ ਸੰਸਦਾਂ ਦੇ ਘਰ ਦਾ ਘਿਰਾਵ ਕਰਨ ਦਾ ਐਲਾਨ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਪੰਧੇਰ, ਦਿੱਲੀ ਅੰਦੋਲਨ ਦੋ ਦਾ ਆਗੂ ਬੋਲਦਾ ਜੀ। ਅੱਜ ਮੈਂ ਸ਼ੰਭੂ ਤੇ ਖੜਾ ਵਾਂ, ਸ਼ੰਭੂ ਦੀ ਸਟੇਜ ਆ ਔਰ ਇੱਥੋਂ ਅਸੀਂ ਤੁਹਾਡੇ ਨਾਲ ਦੋ ਤਿੰਨ ਮਿੰਟ ਲਈ ਚਰਚਾ ਕਰਨਾ ਚਾਹੁੰਦੇ ਆ। ਨੈਟ ਕਿੰਨਾ ਕੁ ਚਿਰ ਸਰਕਾਰ ਚੱਲਣ ਦਿੰਦੀ ਹੈ ਵੀ ਪਤਾ ਲੱਗ ਜੂਗਾ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਇੱਕ ਤਾਂ ਜਿਹੜਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਆ, ਉਹ ਭਰਾਵੋ ਜਿੰਨਾ ਚਿਰ ਨਹੀਂ ਬਣਦਾ ਓਨਾ ਚਿਰ ਤੁਹਾਡੀ ਖੇਤੀ ਦੀ ਪੈਦਾਵਾਰ ਦੀ ਕੋਈ ਵੀ ਖਰੀਦ ਦੀ ਗਰੰਟੀ ਦੀ ਜ਼ਾਮਨੀ ਨਹੀਂ ਭਰ ਸਕਦਾ। ਸੌ ਸਵਾਲਾਂ ਚੋਂ ਇਹ ਵੱਡਾ ਸਵਾਲ ਆ ਵੀ ਖਰੀਦ ਦੀ ਗਰੰਟੀ, ਜਿਹੜੀ ਫਸਲ ਦੀ ਖਰੀਦ ਦੀ ਗਰੰਟੀ ਹੁੰਦੀ ਆ ਉਹੀ ਫਸਲ ਤੇ ਸਰਮਾਏਦਾਰ ਪੈਸਾ ਲਾਉਂਦੇ ਆ ਵੀ ਇਹ ਫਸਲ ਹੈਗੀ ਆ ਤਾਂ ਹੀ ਉੱਤੇ ਕੁਝ ਮਿਲਦਾ ਹੈਗਾ। ਇਸ ਕਰਕੇ ਖੇਤੀ ਸੰਕਟ ਦਾ ਹੱਲ ਕਰਨਾ ਵਾ ਤਾਂ ਅੱਧਿਓਂ ਜ਼ਿਆਦਾ ਹੱਲ ਖੇਤੀ ਸੰਕਟ ਦਾ ਜਿਹੜਾ ਨਿਬੇੜਾ ਕਰੂ ਹੋਊਗਾ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਊਗਾ। ਜਿਹੜੇ ਤਿੰਨ ਕਾਨੂੰਨ ਆਏ ਸੀਗੇ ਵਾਪਸ ਕਰਾਏ, ਸਰਕਾਰ ਨੇ ਖੇਤੀ ਮੰਡੀ ਤੇ ਹਮਲਾ ਕੀਤਾ, ਚਲੀ ਗਈ ਵਾਪਸ, ਕੁਝ ਵੀ ਸਾਨੂੰ ਨਹੀਂ ਦਿੱਤਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਸਰਕਾਰ ਨੂੰ ਕੁਝ ਦੇਣਾ ਪੈਂਦਾ ਵਾ, ਸਰਕਾਰ ਨੇ ਕੁਝ ਦੇਣਾ ਵੀ ਨਹੀਂ। ਵਪਾਰੀ ਨੂੰ, ਜਿਹੜਾ ਕਾਰਪੋਰੇਟ ਵਪਾਰੀ ਆ, ਜਿਹੜਾ ਸਾਡੇ ਕੱਚੇ ਮਾਲ ਤੇ, ਜਿਹੜਾ ਸਾਡੇ ਅਨਾਜ ਤੇ ਕਬਜ਼ਾ ਕਰਨਾ ਪੈਂਦਾ, ਉਹਦਾ ਕਬਜ਼ਾ ਸਦਾ ਲਈ ਖਤਮ ਹੋ ਜਾਂਦਾ ਵਾ। ਇਹਦੋਂ ਗਾਹਾਂ ਜਿਹੜਾ ਨਵਾਂ ਕਾਨੂੰਨ ਦਾ ਖੱਲੜਾ ਆਇਆ ਵਾ, ਕੁਝ ਅਖੌਤੀ ਬੁੱਧੀਜੀਵੀਆਂ ਨੂੰ ਲੱਗਦਾ ਵੀ ਇਹ ਇਹ ਸਭ ਤੋਂ ਵੱਡਾ ਹੈਗਾ ਵਾ, ਠੀਕ ਆ ਜੀ। ਪਰ ਏਪੀਐਮਸੀ ਐਕਟ ਹੁੰਦਿਆਂ ਹੋਇਆਂ ਜੇ ਪੰਜਾਬ ਦਾ ਝੋਨਾ ਮੰਡੀਆਂ ਵਿੱਚ ਰੁਲਿਆ ਵਾ, ਉਹਦੇ ਲਈ ਕੌਣ ਜ਼ਿੰਮੇਵਾਰ ਆ? ਸਭ ਕੁਝ ਹੈਗਾ ਸੀ, ਖਰੀਦ ਵੀ ਹੈਗੀ ਫਸਲ ਦੀ, ਫਿਰ ਵੀ ਝੋਨਾ ਰੁਲ ਗਿਆ। ਕਾਟਨ ਕਾਰਪੋਰੇਸ਼ਨ ਬਣੀ ਹੈਗੀ ਆ ਮਾਲਵੇ ਦੇ ਵਿੱਚ ਸਰਕਾਰ ਵੱਲੋਂ, ਉਹਦੇ ਬਾਵਜੂਦ ਨਰਮਾ ਰੁਲ ਜਾਂਦਾ ਹੈਗਾ ਵਾ। ਇਹਦਾ ਮਤਲਬ ਜਿੰਨਾ ਚਿਰ ਖਰੀਦ ਦੀ ਗਰੰਟੀ ਦਾ ਕਾਨੂੰਨ ਨਾ ਹੋਵੇ ਓਨਾ ਚਿਰ ਸਾਡੀ ਫਸਲ ਜੋ ਰੇਟ ਤੈਅ ਕਰ ਰਹੀ ਸਰਕਾਰ, ਸਾਡੇ ਅਨੁਸਾਰ ਨਹੀਂ ਆਪਦੇ ਅਨੁਸਾਰ ਕਰ ਰਹੀ ਆ, ਘੱਟੋ ਘੱਟ ਰੇਟ ਤੈਅ ਕਰ ਰਹੀ ਆ, ਉਹਦੇ ਅਨੁਸਾਰ ਫਸਲ ਸ਼ਾਇਦ ਮੰਡੀ 'ਚ ਵਿਕੇ ਨਾ। ਬੇਸ਼ੱਕ ਜਿਹੜਾ ਸਰਕਾਰ ਨੇ ਨਵਾਂ ਖਲੜਾ ਲੈ ਕੇ ਆਂਦਾ ਵਾ ਉਹ ਵੀ ਆਪਣੇ ਥਾਂ ਮਹੱਤਤਾ ਰੱਖਦਾ। ਖਲੜਾ ਸਾਡਾ ਅੰਦੋਲਨ ਲੰਮਾ ਚਲਾ ਗਿਆ, ਹੋਰ ਵੀ ਆ ਸਕਦਾ ਇਹਦੇ ਵਿੱਚ, ਉਹਨੂੰ ਵੀ ਲੜਨਾ ਚਾਹੀਦਾ ਰੱਦ ਕਰਾਉਣ ਵਾਸਤੇ। ਪਰ ਸਰਕਾਰ ਜਿਹੜੀ ਖੇਤੀ ਜਿੰਸ ਦੀ ਪੈਦਾਵਾਰ ਦਾ ਮੰਡੀ ਵਿੱਚ ਇੱਕ ਗਰੰਟੀ ਹੋਵੇ, ਉਸ ਗਰੰਟੀ ਤੋਂ ਪਿੱਛੇ ਭੱਜਣਾ ਚਾਹੁੰਦੀ ਹੈਗੀ ਵੀ ਇਹਨਾਂ ਨੂੰ ਐਮਐਸਪੀ ਵਾਲੀ ਗੱਲ ਜਿਹੜੀ ਪੂਰੇ ਦੇਸ਼।
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਜਿੱਥੇ ਬਲਜੀਤ ਦਾਦੂਵਾਲ ਆਪਣੀ ਸੀਟ ਹਾਰ ਗਏ ਨੇ, ਤਾਂ ਅਜਿਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਹਿਯੋਗੀ ਪਾਰਟੀਆਂ ਨੂੰ ਜ਼ਿਆਦਾ ਸੀਟਾਂ ਮਿਲ ਗਈਆਂ ਨੇ। ਤਾਂ ਦੂਸਰੇ ਪਾਸੇ ਇੱਕ ਨਵੇਂ ਉਲਟਫੇਰ ਨੂੰ ਲੈ ਕੇ ਹੁਣ ਖਾਸ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜ਼ਿਕਰ ਖਾਸ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਨਤੀਜੇ ਆ ਗਏ ਹੈ। ਇਹਨਾਂ ਨਤੀਜਿਆਂ ਦੇ ਵਿੱਚ ਜਿੱਥੇ ਅਠਾਰਾਂ ਸੀਟਾਂ ਅਕਾਲੀ ਦਲ ਅਤੇ ਸਹਿਯੋਗੀਆਂ ਨੂੰ ਮਿਲੀਆਂ ਹੈ, ਉੱਥੇ ਹੀ ਅਕਾਲੀ ਦਲ ਤੋਂ ਬਾਅਦ ਹਰਿਆਣਾ ਸਿੱਖ ਪੰਥਕ ਦਲ ਦੇ ਨਾਮ ਛੇ ਸੀਟਾਂ ਆਈਆਂ, ਜਦਕਿ ਉਹਨਾਂ ਦੇ ਸਹਿਯੋਗੀਆਂ ਨੂੰ ਬਾਰਾਂ ਸੀਟਾਂ ਆਈਆਂ। ਇਹਨਾਂ ਨਤੀਜਿਆਂ ਤੋਂ ਬਾਅਦ ਹੁਣ ਨਵੀਆਂ ਕਿਆਸ ਰਹੀਆਂ ਸ਼ੁਰੂ ਹੋ ਗਈਆਂ ਨੇ। ਨਤੀਜਿਆਂ ਦੇ ਵਿੱਚ ਸਭ ਤੋਂ ਵੱਡਾ ਉਲਟਫੇਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਪ੍ਰਧਾਨ ਬਾਬਾ ਬਲਜੀਤ ਸਿੰਘ ਦਾਦੂਵਾਲ ਨੂੰ ਲੱਗਿਆ। ਦਾਦੂਵਾਲ ਵਾਰਡ ਨੰਬਰ ਪੈਂਤੀ ਸੀਟ ਤੋਂ ਉਮੀਦਵਾਰ ਖੜੇ ਨੇ, ਜਿਨ੍ਹਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਿੰਡ ਕਲਾਵਾਲੀ ਦੇ ਅਠਾਈ ਸਾਲਾ ਨੌਜਵਾਨ ਐਡਵੋਕੇਟ ਭਾਈ ਵਿੰਦਰ ਸਿੰਘ ਖਾਲਸਾ ਨੇ ਸਤਾਰਾਂ ਸੌ ਇਕਹੱਤਰ ਵੋਟਾਂ ਦੇ ਨਾਲ ਉਹਨਾਂ ਨੂੰ ਹਾਰ ਦਿੱਤੀ। ਉਧਰ ਵਾਰਡ ਨੰਬਰ ਦਸ ਤੋਂ ਹਰਿਆਣਾ ਸਿੱਖ ਪੰਥਕ ਦੇ ਪ੍ਰਧਾਨ ਬਲਦੇਵ ਸਿੰਘ ਨੇ ਦੋ ਸੌ ਉਣੰਜਾ ਵੋਟਾਂ ਨਾਲ ਜਿੱਤ ਹਾਸਲ ਕੀਤੀ। ਅਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਫਿਰ ਤੋਂ ਇੱਥੇ ਭਾਵੇਂ ਕਿ ਕਿਸੇ ਨੂੰ ਵੀ ਬਹੁਮਤ ਨਹੀਂ ਨਸੀਬ ਹੋਈ, ਪਰ ਦੂਸਰੇ ਪਾਸੇ ਪ੍ਰਧਾਨ ਦਾਦੂਵਾਲ ਹਾਰ ਗਏ ਨੇ। ਵਿਦੇਸ਼ ਦੇ ਵਿੱਚ ਲਗਾਤਾਰ ਆਪਣੀ ਮਿਹਨਤ ਕਰਕੇ ਪਰਿਵਾਰ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਨ ਵਾਲੇ ਇੱਕ ਪੰਜਾਬੀ ਦੀ ਪੰਜਾਬ ਦੇ ਵਿੱਚ ਇੱਕ ਲੋਟਰੀ ਨਿਕਲ ਆਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਦਸ ਕਰੋੜ ਦਾ ਇਨਾਮ ਨਿਕਲਿਆ ਹੈ। ਲੋਟਰੀ ਜਿੱਤਣ ਤੋਂ ਬਾਅਦ ਪਰਿਵਾਰ ਦੇ ਵਿੱਚ ਦੇਖੋ ਕਿਵੇਂ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਕਹਿੰਦੇ ਜਦੋਂ ਪ੍ਰਮਾਤਮਾ ਦੇਣ ਲੱਗਦਾ ਤਾਂ ਛੱਪੜ ਫਾੜ ਕੇ ਦਿੰਦਾ। ਅਜਿਹਾ ਹੋਇਆ ਨੂਰਪੁਰ ਦੇ ਇੱਕ ਪਰਿਵਾਰ ਨਾਲ, ਜੋ ਖੁਦ ਕੁਵੈਤ ਦੇ ਵਿੱਚ ਟਰਾਲਾ ਚਲਾ ਕੇ ਡਰਾਈਵਰੀ ਤਾਂ ਕਰਦਾ ਸੀ, ਜਿਸਨੇ ਕਿ ਇੱਕ ਲੋਟਰੀ ਪੰਜਾਬ ਸਟੇਟ ਲੋਟਰੀ ਖਰੀਦੀ। ਉਸ ਨੂੰ ਨਹੀਂ ਪਤਾ ਸੀ ਕਿ ਉਹ ਕਰੋੜਪਤੀ ਬਣ ਜਾਵੇਗਾ, ਪਰ ਜਦੋਂ ਲੋਟਰੀ ਬੰਪਰ ਦਾ ਡਰਾਅ ਨਿਕਲਿਆ ਤਾਂ ਉਸ ਦੀ ਕਿਸਮਤ ਬਦਲ ਗਈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਖੁਸ਼ੀ ਦਾ ਕੋਈ ਠਿਕਾਣਾ ਨਹੀਂ। ਅਜਿਹੇ ਦੇ ਵਿੱਚ ਲੋਟਰੀ ਜਿੱਤਣ ਵਾਲੇ ਹਰਪਿੰਦਰ ਸਿੰਘ ਨੂਰਪੁਰ ਬੇਦੀ ਨੇ ਦੱਸਿਆ ਹੈ ਕਿ ਉਹ ਇਸ ਜੋ ਖਰੀਦ ਜਿੱਤੀ ਹੋਈ ਇਨਾਮ ਰਾਸ਼ੀ ਹੈ ਉਸ ਦਾ ਕੀ ਕਰੇਗਾ।
ਕਦੋਂ ਖਰੀਦੀ ਸੀ ਲੈਟਰੀ?
ਕਦੋਂ ਖਰੀਦੀ ਸੀ ਲੈਟਰੀ?
ਇਹ ਅਸੀਂ ਖਰੀਦੀ ਸੀ ਬਾਰਾਂ ਤਰੀਕ ਨੂੰ
ਅਸ਼ੋਕਾ ਲੋਟਰੀ ਵਾਲਿਆਂ ਕੋਲ।
ਅਸ਼ੋਕਾ ਲੋਕੜੀ ਲੋਟਰੀ ਵਾਲੇ ਤੋਂ।
ਅੱਛਾ, ਪਹਿ- ਪਹਿਲਾਂ ਵੀ ਲੈਟਰੀ ਪਾਉਂਦੇ ਸੀ?
ਪਹਿਲਾਂ ਪਾਉਂਦੇ ਆ ਜੀ।
ਅੱਛਾ, ਪਹਿਲਾਂ ਪਾਉਂਦੇ ਸੀਗੇ ਤੇ ਇਸ ਵਾਰੀ ਤੁਹਾਡੀ ਟਿਕਟ ਲੱਗੀ ਹੈ।
ਹਾਂ ਹਾਂਜੀ,
ਤੇ ਕਿਸ ਤਰ੍ਹਾਂ ਦਾ ਘਰ 'ਚ ਕੀ ਕੰਮ ਕਾਰ ਕਰਦੇ ਸੀ?
ਕੀ ਕੰਮ ਕਰਦੇ ਤੁਸੀਂ?
ਡਰਾਈਵਰੀ ਕਰਦੇ ਆ।
ਡਰਾਈਵਰੀ ਕਰਦੇ ਆ। ਕਿਆ ਸੋਚ ਕੇ ਲੈਟਰੀ ਪਾਈ ਸੀ? ਕੋਈ ਲੋੜ ਸੀ ਘਰ ਦੇ ਵਿੱਚ ਪੈਸੇ ਦੀ?
ਲੋੜ ਤਾਂ ਜੀ ਹਰ ਟਾਈਮ ਹੁੰਦੀ ਪੈਸੇ ਦੀ, ਪੈਸੇ ਦੀ ਲੋੜ ਕਿਹਨੂੰ ਨਹੀਂ ਹੁੰਦੀ।
ਅੱਛਾ, ਹੁਣ ਪੂਰੀ ਹੋ ਗਈ ਨਾ?
ਥੋੜ੍ਹੀ ਜਿਹੀ ਤਾਂ ਕਰਜ਼ੇ ਕੁਰਜ਼ੇ ਦੇ ਆਉਣੇ ਆ।
ਅੱਛਾ, ਕਰਜ਼ੇ ਹੈਗੇ ਕਰਜ਼ੇ? ਅੱਛਾ, ਪੂਰੀ ਹੋ ਗਈ। ਚਲੋ,
ਤੁਹਾਨੂੰ ਖੁਸ਼ੀ ਹੈ ਸਾਰੇ ਪਰਿਵਾਰ ਨੂੰ?
ਹਾਂਜੀ, ਸਾਨੂੰ ਖੁਸ਼ੀ ਹੈ ਜੀ।
ਹੇਮੰਤ ਕੱਕੜ ਲੱਕੀ ਦੇ ਨਾਮ ਤੋਂ ਜਾਣਿਆ ਜਾਂਦਾ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਕਾਊਂਟਰ ਦੇ ਵਿੱਚ ਦਸ ਕਰੋੜ ਦਾ ਫਸਟ ਪ੍ਰਾਈਜ਼, ਜੋ ਕਿ ਲਾਟਰੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਰਕਮ ਹੈ, ਇਹ ਰੋਪੜ ਦੇ ਵਿੱਚ ਸਾਡੇ ਹਿੱਸੇ ਆਈ ਹੈ। ਉਸ ਵਾਹਿਗੁਰੂ ਦੀ, ਉਹ ਪ੍ਰਮਾਤਮਾ ਦੀ ਅੱਜ ਕਿਰਪਾ ਹੋਈ ਹੈ ਸਾਡੇ ਕਾਊਂਟਰ ਤੇ ਵੀ ਸਾਡੇ ਕੋਲ ਲਾਟਰੀ ਜਿਹੜੀ ਹੈ ਦਸ ਕਰੋੜ ਦੀ ਨਿਕਲੀ ਹੈ, ਜਿਹਦਾ ਟਿਕਟ ਨੰਬਰ ਹੈ ਵੀਹ ਪੰਜ ਸੌ ਛਿਆਹਠ ਤਿੰਨ ਸੌ ਸੱਤਰ ਨੰਬਰ, ਔਰ ਇਹਨਾਂ ਭਾਈ ਸਾਹਿਬ ਦਾ ਨਿਕਲਿਆ ਜੋ ਨੂਰਪੁਰ ਬੇਦੀ ਵਿੱਚ ਰਹਿੰਦੇ ਨੇ। ਔਰ ਇਹ ਸਾਡੀ ਰਿਸਪੌਂਸਿਬਿਲਟੀ ਹੈ, ਅਸੀਂ ਇਹਨਾਂ ਨੂੰ ਸਰਕਾਰੀ ਪ੍ਰੋਸੈਸ ਦੁਆਰਾ ਟਿਕਟ ਡਾਇਰੈਕਟਰ ਦਫ਼ਤਰ ਜਮ੍ਹਾਂ ਕਰਾ ਕੇ ਇਹਨਾਂ ਨੂੰ ਕਲੇਮ ਕਰਾਇਆ ਜਾਵੇ, ਔਰ ਇਹ ਸਾਰੀ ਰਿਸਪੌਂਸਿਬਿਲਟੀ ਸਾਡੀ ਹੈ। ਅਸੀਂ ਇੱਕ ਦੋ ਦਿਨ ਦੇ ਅੰਦਰ ਅੰਦਰ ਟਿਕਟ ਇਹਨਾਂ ਦੀ ਜਮ੍ਹਾਂ ਕਰਾਵਾਂਗੇ। ਔਰ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਆਪਣੀ ਟੀਮ ਵੱਲੋਂ, ਅਸ਼ੋਕਾ ਲੋਟਰੀ ਦੀ ਟੀਮ ਵੱਲੋਂ, ਵੀ ਇਹਨਾਂ ਨੂੰ ਇਹ ਜਿਹੜੀ ਇਹ ਵੱਡੀ ਅਮਾਉਂਟ ਹੈ ਇਹ ਲੱਗੀ ਹੈ। ਰੋਪੜ ਸ਼ਹਿਰ ਦੇ ਭਾਗ ਖੁੱਲ ਚੁੱਕੇ ਆ। ਕਈ ਮੇਰੇ ਵੀਰ ਭਰਾ ਕਹਿੰਦੇ ਸੀ ਰੋਪੜ 'ਚ ਇਨਾਮ ਨਹੀਂ ਲੱਗਦਾ, ਇਨਾਮ ਨਹੀਂ ਲੱਗਦਾ, ਔਰ ਪ੍ਰਮਾਤਮਾ ਨੇ ਜਦ ਕਿਰਪਾ ਕੀਤੀ ਹੈ ਤਾਂ ਅੱਜ ਛੱਪੜ ਫਾੜ ਕੇ ਕਿਰਪਾ ਕੀਤੀ ਹੈ ਵੀ ਸਿੱਧਾ ਹੀ ਦਸ ਕਰੋੜ ਦਾ ਇਨਾਮ ਰੋਪੜ ਦੀ ਝੋਲੀ 'ਚ ਆਇਆ। ਰੋਪੜ ਵਾਸੀਆਂ ਨੂੰ, ਮੇਰੇ ਰੋਪੜ ਜ਼ਿਲ੍ਹੇ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹੁਣ ਸਮਾਂ ਇੱਦਾਂ ਦਾ ਆ ਗਿਆ ਕਿ ਲੋਕ ਲੁਧਿਆਣੇ ਤੋਂ ਵੀ ਆ ਕੇ ਅਸ਼ੋਕਾ ਲੋਟਰੀ ਤੋਂ ਟਿਕਟ ਖਰੀਦ ਰਹੇ ਆ ਔਰ ਕਰੋੜਪਤੀ ਲੱਖਪਤੀ ਬਣ ਰਹੇ ਆ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਵਿਸ਼ਵਾਸ ਚਾਹੀਦਾ।
ਸਿੰਘ ਹੈ ਜੀ, ਮੇਰਾ ਪਿੰਡ ਬੜਬਾ ਹੈ ਅਤੇ ਜੀ ਲਾਈਟਰੀ ਲੱਗੀ ਤਾਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ। ਪਹਿਲਾਂ ਯਕੀਨ ਨਹੀਂ ਹੋਇਆ ਸੀ ਕਿ ਸਾਡੀ ਲਾਈਟ ਲੈਟਰੀ ਲੱਗ ਗਈ ਜੀ। ਹਾਂਜੀ, ਅਤੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਹਰੇਕ ਨੂੰ ਇੱਕ ਬੰਪਰ ਤਾਂ ਪਾਉਣਾ ਹੀ ਚਾਹੀਦਾ ਜੀ। ਪੰਜ ਸੌ ਰੁਪਏ ਵਿੱਚ ਦੇਖੋ ਇੰਨਾ ਵੱਡਾ ਇਨਾਮ ਨਿਕਲ ਜਾਂਦਾ ਤਾਂ ਬਹੁਤ ਵਧੀਆ ਜੀ। ਬਸ ਕੀ ਕਹਿ ਸਕਦੇ ਜੀ, ਬਸ ਖੁਸ਼ੀ ਇੰਨੀ ਹੋਈ ਵੀ ਕੀ ਕਹਿ ਦਈਏ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਕਹਿਣਾ ਚਾਹੁੰਦਾ ਜੀ, ਅਸ਼ੋਕਾ ਲੋਟਰੀ ਏਜੰਸੀ ਤੋਂ ਜੀ ਮੈਂ ਉਹਨਾਂ ਦੇ ਅੱਗੇ ਓਨਰ ਉਹਨਾਂ ਹੈ ਜੀ ਲੱਕੀ ਜੀ, ਉਹਨਾਂ ਕੋਲ ਤੋਂ ਮੈਂ ਟਿਕਟ ਲਈ ਜੀ। ਨੂਰਪੁਰ ਬੇਦੀ ਉਹਨਾਂ ਦਾ ਸ਼ੁਕਲਾ ਜੀ ਇੱਕ ਉਹਨਾਂ ਦਾ ਅੱਗੇ ਬੰਦਾ ਸੀਗਾ, ਉਹਨਾਂ ਕੋਲ ਤੋਂ ਅਸੀਂ ਟਿਕਟ ਲਈ ਜੀ ਨੂਰਪੁਰ ਬੇਦੀ ਤੋਂ ਜੀ। ਹਾਂਜੀ, ਅਤੇ ਅਸ਼ੋਕਾ ਲੈਟਰੀ ਏਜੰਸੀ ਵਾਲੇ ਤੋਂ, ਹਾਂਜੀ, ਜੋ ਜੋ ਅਸਲੀ ਓਨਰ ਹੈ ਜੀ। ਹਾਂਜੀ, ਉਹਨਾਂ ਨੂੰ ਵੀ ਵਧਾਈਆਂ ਜੀ, ਸਾਨੂੰ ਵੀ ਵਧਾਈਆਂ, ਤੁਹਾਨੂੰ ਵੀ ਵਧਾਈਆਂ ਜੀ।
ਕੀ ਕਰੋ ਕੀ ਕਰੋਗੇ ਜੀ ਹੁਣ?
ਹੁਣ ਜੀ ਅੱਗੇ ਬਸ ਆਪਣੀ ਲਾਈਫ ਅੱਛੀ ਕਰਾਂਗੇ ਜੀ ਬਸ, ਅਤੇ ਵੱਧ ਤੋਂ ਵੱਧ ਉਸ ਪੈਸੇ ਨੂੰ ਵਧਾਉਣੇ ਦੀ ਕੋਸ਼ਿਸ਼ ਕਰਾਂਗੇ ਜੀ, ਅਤੇ ਆਪਣਾ ਇਲਾਜ ਵੀ ਕਰਾਵਾਂਗੇ ਅਤੇ ਲੋੜਵੰਦਾਂ ਦੀ ਅਸੀਂ ਸੇਵਾ ਵੀ ਕਰਾਂਗੇ, ਉਹਨਾਂ ਦੀ ਮਦਦ ਵੀ ਕਰਾਂਗੇ ਜੀ ਲੋੜਵੰਦਾਂ ਦੀ। ਅਤੇ ਜਿਵੇਂ ਘਰ ਦੇ ਕਹਿੰਦੇ ਹੁੰਦੇ, ਸਿਆਣੇ ਕਹਿੰਦੇ ਹੁੰਦੇ, ਜਦੋਂ ਬਜ਼ੁਰਗਾਂ ਦੇ ਕਹਿੰਦੇ ਲੰਗਰ ਲਾਇਆ ਕਰੋ, ਉਹ ਵੀ ਕਰਿਆ ਕਰਾਂਗੇ ਜੀ ਹਰ ਟਾਈਮ, ਟਾਈਮ ਟੂ ਟਾਈਮ। ਹਾਂਜੀ।
ਪਚਵੰਜਾ ਦਿਨ ਤੋਂ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੇ ਆਖਿਰ ਆਪਣੇ ਮਰਨ ਵਰਤ ਨੂੰ ਲੈ ਕੇ ਮੈਡੀਕਲ ਸੁਵਿਧਾਵਾਂ ਲੈਣ ਨੂੰ ਲੈ ਕੇ ਹਾਮੀ ਭਰ ਦਿੱਤੀ ਹੈ, ਜਦੋਂ ਕੇਂਦਰ ਸਰਕਾਰ ਦੇ ਵੱਲੋਂ ਇਹ ਭਰੋਸਾ ਦਿੱਤਾ ਗਿਆ ਕਿ ਆਉਣ ਵਾਲੇ ਮਹੀਨੇ ਦੇ ਵਿੱਚ ਕਿਸਾਨਾਂ ਦੀ ਸਰਕਾਰ ਦੇ ਨਾਲ ਮੀਟਿੰਗ ਹੋਵੇਗੀ, ਤਾਂ ਦੂਸਰੇ ਪਾਸੇ ਉਹਨਾਂ ਦੇ ਨਾਲ ਬੈਠੇ ਬਾਕੀ ਕਿਸਾਨਾਂ ਦਾ ਵੀ ਮਰਨ ਵਰਤ ਖੁਲਵਾਇਆ ਗਿਆ। ਜ਼ਿਕਰ ਖਾਸ ਹੈ ਕਿ ਮਰਨ ਵਰਤ ਤੇ ਬੈਠੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੂੰ ਕੇਂਦਰ ਸਰਕਾਰ ਦੇ ਵੱਲੋਂ ਮਨਾ ਲਿਆ ਗਿਆ ਹੈ ਅਤੇ ਆਉਣ ਵਾਲੀ ਚੌਦਾਂ ਫਰਵਰੀ ਨੂੰ ਇਸ ਬਾਬਤ ਇੱਕ ਖਾਸ ਮੀਟਿੰਗ ਕਰਨ ਦੀ ਗੱਲ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਇੱਕ ਸੌ ਕਿਸਾਨ ਜਿਹੜੇ ਕਿ ਉਹਨਾਂ ਦੇ ਨਾਲ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦਾ ਵੀ ਵਰਤ ਖੁਲਵਾਇਆ ਗਿਆ। ਪਚਵੰਜਵੇਂ ਦਿਨ ਖਨੌਰੀ ਕਿਸਾਨ ਮੋਰਚੇ ਤੇ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਅਨਸ਼ਨ ਚੱਲਦਾ ਪਿਆ ਸੀ, ਜਦੋਂ ਕੇਂਦਰ ਸਰਕਾਰ ਦੇ ਵੱਲੋਂ ਸੀਨੀਅਰ ਅਧਿਕਾਰੀ ਭੇਜੇ ਗਏ ਤਾਂ ਉਹਨਾਂ ਦੇ ਵੱਲੋਂ ਹੁਣ ਮੈਡੀਕਲ ਸੁਵਿਧਾ ਲੈਣ ਦਾ ਜਿਹੜਾ ਆ ਉਹ ਮੰਨ ਲਈ ਗਈ ਹੈ। ਅਜਿਹੇ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਭਾਵੇਂ ਕਿ ਇੱਥੇ ਡਾਕਟਰ ਸਵੈਮਾਨ ਹੋਰਾਂ ਦੇ ਵੱਲੋਂ ਕਈ ਸਵਾਲ ਖੜੇ ਕੀਤੇ ਗਏ ਨੇ, ਪਰ ਦੂਸਰੇ ਪਾਸੇ ਜੋ ਲੋਕ ਇਹ ਅਰਦਾਸਾਂ ਕਰਦੇ ਪਏ ਸਨ ਕਿ ਜਗਜੀਤ ਸਿੰਘ ਡੱਲੇਵਾਲ ਮੰਨ ਜਾਣ, ਉਹਨਾਂ ਲਈ ਇਹ ਰਾਹਤ ਦੀ ਖਬਰ ਹੈ।
ਦੇਖੋ ਜੀ, ਗੱਲ ਇਸ ਤਰ੍ਹਾਂ ਕਾਫੀ ਲੰਮੇ ਸਮੇਂ ਤੋਂ ਆਪਣਾ ਤੇਰਾਂ ਫਰਵਰੀ ਤੋਂ ਲੈ ਕੇ ਅੰਦੋਲਨ ਚੱਲ ਰਿਹਾ, ਬਹੁਤ ਉਤਰਾਅ ਚੜ੍ਹਾਅ ਆਇਆ। ਜਦੋਂ ਅਸੀਂ ਅੱਗੇ ਦਿੱਲੀ ਨੂੰ ਜਾਣਾ ਚਾਹੁੰਦੇ ਸੀ, ਸਰਕਾਰ ਨੇ ਸਾਡੇ ਗੋਲੀਆਂ ਹੀ ਮਾਰੀਆਂ, ਅੱਥਰੂ ਗੈਸ ਦੇ ਗੋਲੇ ਵੀ ਸਿੱਟੇ, ਤੇ ਉਹਦੇ ਵਿੱਚ ਸਾਡਾ ਮੁੰਡਾ ਸ਼ੁਭਕਰਨ ਸ਼ਹੀਦ ਵੀ ਹੋਇਆ, ਛੇ ਨੌਜਵਾਨਾਂ ਦੀ ਨਿਗਾਹ ਵੀ ਚਲੀ ਗਈ ਸੀਗੀ, ਚਾਰ ਸੌ ਤੋਂ ਵੱਧ ਜ਼ਖਮੀ ਹੋ ਗਏ ਸੀਗੇ। ਉਸ ਤੋਂ ਬਾਅਦ ਪੈਦਲ ਵੀ ਜਾਂਦੇ ਸੀ, ਜਥੇ ਭੇਜਦੇ ਸੀ ਅਸੀਂ, ਜਾਂ ਟ੍ਰੇਨਾਂ 'ਤੇ ਜਾਣ ਨੂੰ ਸਾਡੇ ਕਿਸਾਨ ਗ੍ਰਿਫਤਾਰ ਕਰਦੇ ਸੀ, ਪੈਦਲ ਜਾਂਦੇ ਦੇ ਵੀ ਅੱਥਰੂ ਗੈਸ ਦੇ ਗੋਲੇ ਸੁੱਟਦੇ ਸੀਗੇ ਉਹ। ਉਸ ਤੋਂ ਬਾਅਦ ਮਜਬੂਰਨ ਕੀ ਹੋਇਆ, ਦੋਨੇ ਫੋਰਮਾਂ ਨੇ ਫੈਸਲਾ ਕੀਤਾ। ਇਹਦੇ ਵਿੱਚੋਂ ਜਿਹੜੇ ਆਪਣੇ ਐਸਕੇਐਮ ਨਾਨ ਪੋਲੀਟੀਕਲ ਦੇ ਸੀਨੀਅਰ ਆਗੂ ਨੇ, ਕਨਵੀਨਰ ਨੇ, ਜਥੇਬੰਦੀ ਸਿੱਧੂਪੁਰ ਦੇ ਸੂਬਾ ਪ੍ਰਧਾਨ ਨੇ ਜਗਜੀਤ ਸਿੰਘ ਡੱਲੇਵਾਲ ਜੀ, ਕਿਸਾਨਾਂ ਦੇ ਥੰਮ, ਕਿਸਾਨਾਂ ਦੇ ਮਸੀਹਾ, ਕਿਸਾਨੀ ਦੇ ਹਮਦਰਦ, ਉਹਨਾਂ ਨੇ ਕਿਹਾ ਵੀ ਆਪਾਂ ਆਪਣੇ ਨੌਜਵਾਨ ਨਹੀਂ ਗਵਾਉਣੇ ਹੈਗੇ, ਸਭ ਤੋਂ ਪਹਿਲਾਂ ਅਸੀਂ ਆਪਣੀ ਸ਼ਹਾਦਤ ਦੇਵਾਂਗੇ। ਕਿਉਂਕਿ ਵਿੱਚ ਹੁਣ ਸੁਣਨ ਦੇ ਵਿੱਚ ਆਉਂਦਾ ਸੀਗਾ, ਕਹਿੰਦੇ ਵੀ ਆਗੂ ਆਪ ਨਹੀਂ ਮਰਦੇ ਹੁੰਦੇ, ਆਪਣੀ ਫੌਜ ਮਰਵਾਉਂਦੇ ਰਹਿੰਦੇ ਆ। ਇਸ ਕਰਕੇ ਪ੍ਰਧਾਨ।
ਅ, ਬੇਸ਼ੱਕ ਚਲੋ ਸਾਡੇ ਬੈਠਣ ਨਾਲ ਥੋੜ੍ਹਾ ਸਰਕਾਰ 'ਤੇ ਦਬਾਅ ਬਣਿਆ, ਸਰਕਾਰ ਨੇ ਪ੍ਰਪੋਜ਼ਲ ਭੇਜਿਆ ਤਾਂ ਮਤਲਬ ਉਸ ਚੀਜ਼ ਨਾਲ ਵਧੀਆ ਲੱਗਿਆ। ਪਰ ਸਾਨੂੰ ਮਤਲਬ ਜਿਹੜਾ ਮੇਨ ਡਰ ਸੀਗਾ ਉਹ ਸਾਡੇ ਪ੍ਰਧਾਨ ਜੀ ਦਾ ਸੀ ਕਿ ਸਾਡੇ ਪ੍ਰਧਾਨ ਜੀ ਨਾ ਸਾਡੇ ਤੋਂ ਚਲੇ ਜਾਣ। ਅਸੀਂ ਮਤਲਬ ਉਹਨਾਂ ਖਾਤਰ ਇਹ ਸਟੈਪ ਲਿਆ ਜੀ। ਬਾਕੀ ਚਲੋ ਬੱਚਿਆਂ ਦੀ ਥੋੜ੍ਹੀ ਟੈਨਸ਼ਨ ਤਾਂ ਸੀ, ਪਰ ਮਤਲਬ ਇਹ ਦੂਜੇ ਪਾਸੇ ਦੇਖਿਆ ਜਾਵੇ ਤਾਂ ਅਸੀਂ ਬੱਚਿਆਂ ਖਾਤਰ ਹੀ ਬੈਠੇ ਸੀ, ਕਿਉਂਕਿ ਅਸੀਂ ਜ਼ਮੀਨਾਂ ਵਾਲੇ, ਖੇਤੀ ਕਰਨ ਵਾਲੇ ਤਾਂ ਹੈਗੇ ਹਾਂ।
ਹੂੰ
ਜੇ ਮੈਂ ਸਾਡੇ ਕੋਲ ਕੱਲ੍ਹ ਨੂੰ ਜ਼ਮੀਨਾਂ ਨਾ ਰਹੀਆਂ ਤਾਂ ਅਸੀਂ ਬੱਚੇ ਕਿੱਦਾਂ ਪਾਲਾਂਗੇ ਜੀ? ਮਤਲਬ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਸਟੈਪ ਲਿਆ ਸੀ।
ਠੀਕ ਹੈ। ਤਾਂ ਅੱਜ ਮਰਨ ਵਰਤ ਤੋੜਿਆ ਹੈਗਾ ਤਾਂ ਪਰਿਵਾਰ ਨਾਲ ਹੈਗਾ, ਕਿਵੇਂ ਮਹਿਸੂਸ ਹੋ ਰਿਹਾ ਹੈਗਾ?
ਵਧੀਆ ਜੀ, ਮਤਲਬ ਬੱਚੇ ਵੀ ਮੌਕੇ 'ਤੇ ਆ ਗਏ ਸੀਗੇ, ਬੱਚਿਆਂ ਨੇ ਚਲੋ ਜੂਸ ਪਿਆ ਕੇ ਮਤਲਬ ਵਰਤ ਤੜਵਾਇਆ, ਤੋ ਵਧੀਆ ਲੱਗਿਆ ਜੀ, ਠੀਕ ਲੱਗਿਆ।
ਹੂੰ ਤਾਂ ਹੁਣ ਕਿਵੇਂ ਦੇਖਦੇ ਹੋ ਕਿ ਜਿਹੜੀ ਮੀਟਿੰਗ ਹੋਈ ਹੈਗੀ, ਲੱਗਦਾ ਕਿ ਹੱਲ ਨਿਕਲੂਗਾ?
ਹਾਂਜੀ, ਬਿਲਕੁਲ ਨਿਕਲੂਗਾ, ਕਿਉਂਕਿ ਇਹ ਸਰਕਾਰ 'ਤੇ ਦਬਾਅ ਬਣਿਆ ਤਾਂ ਤਾਂ ਹੀ ਉਹਨਾਂ ਨੇ ਸਾਨੂੰ ਮੀਟਿੰਗ ਦਿੱਤੀ। ਪਿਛਲੇ ਗਿਆਰਾਂ ਮਹੀਨਿਆਂ ਤੋਂ ਕੋਈ ਮੀਟਿੰਗ ਨਹੀਂ ਦਿੱਤੀ ਸੀਗੀ, ਪਰ ਅੱਜ ਮਤਲਬ ਉਹਨਾਂ 'ਤੇ ਦਬਾਅ ਬਣਿਆ ਤਾਂ ਤਾਂ ਸਾਨੂੰ ਮੀਟਿੰਗ ਦਿੱਤੀ। ਉਹ 'ਤੇ ਸਹਿਮਤੀ ਵੀ ਦੇ ਕੇ ਗਏ ਆ ਉਹ, ਪਰ ਉਹਨਾਂ ਦਾ ਇੱਕ ਰੀਜਨ ਆ ਵੀ ਉੱਥੇ ਦਿੱਲੀ ਦੇ ਵਿੱਚ ਇਲੈਕਸ਼ਨ ਹੋਣੇ ਕਰਕੇ ਚੋਣ ਜਾਬਤਾ ਲੱਗਿਆ, ਤਾਂ ਉਹ ਕੋਈ ਐਲਾਨ ਨਹੀਂ ਕਰ ਸਕਦੇ।
ਠੀਕ ਹੈ।
ਇਸ ਕਰਕੇ ਉਹਨਾਂ ਨੇ ਮਤਲਬ ਚੌਦਾਂ ਤਰੀਕ ਦੀ ਮੀਟਿੰਗ ਦਿੱਤੀ ਹੋਈ ਆ ਤੇ ਬਾਕੀ ਉਹਨਾਂ ਦੀ ਸਹਿਮਤੀ ਤੇ।
ਠੀਕ ਹੈ।
सबसे पहले बहुत बहुत धन्यवाद है जो आप दिन रात हमारी आवाज़ को, हमारे मुद्दों को मजबूती से उठा रहे हैं, चाहे रात की ठंड हो या इससे पहले गर्मियों में चिलचिलाती धूप हो, तो उसके लिए हम आपका विशेष तौर पे धन्यवाद करते हैं। और जो कल जो पूरा घटनाक्रम हुआ, सबसे पहले मैं शॉर्ट में उस पर बात रख देता हूं, उसके बाद बाकी जो अन्य साथीगण हैं वो भी बात रखेंगे।
साथियों, परसों रात को लगभग डेढ़ बजे के आसपास सरदार जगजीत सिंह डल्लेवाल जी को उल्टियां पड़नी शुरू हुई और पौने दो बजे के आसपास जो हमारे जिम्मेदार साथी जितने भी स्टेज के आसपास थे उन तक मैं उनको मैसेज पहुंचाया गया और हम सारे साथी स्टेज के नज़दीक पहुंच गए। डॉक्टरों का उस समय ये कहना था कि सरदार जगजीत सिंह डल्लेवाल जी के अंदर बाहर से पानी नहीं जा रहा है पिछले बहत्तर घंटों से, और अंदर का जो पानी है वो उल्टियों के माध्यम से वो बाहर आ रहा है, तो उनका कंप्लीट डिहाइड्रेशन होने का खतरा बना हुआ है। और जिस तरीके से एकदम से उनका ब्लड प्रेशर बहुत ही ज़्यादा हाई हो गया, तो डॉक्टरों ने उस समय प्रस्ताव रखा कि आप एमरजेंसी का मेडिकल इंजेक्शन ले लीजिए, जिसे सरदार जगजीत सिंह डल्लेवाल जी ने सिरे से खारिज कर दिया, सिरे से नकार दिया और सुबह छह बजे तक उनको लगातार उल्टियां पड़ती रही। कल दोपहर को केंद्र सरकार की तरफ से सेक्रेटरी रैंक के दो अधिकारी, एक डायरेक्टर रैंक के अधिकारी एग्रीकल्चर मिनिस्ट्री से और कुछ मिनिस्ट्री ऑफ होम अफेयर्स के अधिकारी और पंजाब गवर्नमेंट के अधिकारियों का एक डेलीगेशन आया। सबसे पहले वो सरदार जगजीत सिंह डल्लेवाल जी से मिलने आए, उनका हालचाल जाना। तो सरदार उन्होंने कहा कि केंद्र सरकार डल्लेवाल साहब आपकी ज़िंदगी को लेके, आपके स्वास्थ्य को लेके बड़ा चिंतित है। सरदार जगजीत।
ਸ਼ੁਰੂ ਹੋਇਆ ਛੱਬੀ ਤਰੀਕ ਤੋਂ ਲੈ ਕੇ, ਛੱਬੀ ਤਰੀਕ ਤੋਂ ਲੈ ਕੇ ਕਿਹੇ ਜਿਹੇ ਹਾਲਾਤ ਬਣੇ ਇੱਥੇ, ਕਿਹੇ ਜਿਹੇ ਪ੍ਰਬੰਧ ਕੀਤੇ, ਉਹ ਸਾਰਾ ਜਿਹੜਾ ਘੇਰਾ ਆਪਾਂ ਮਜ਼ਬੂਤ ਕੀਤਾ, ਟਰਾਲੀਆਂ ਲਾਈਆਂ, ਟਰਾਲੀਆਂ ਦੇ ਉੱਤੇ ਫੇਰ ਨਾਕੇ ਲਾਏ। ਮੈਨੂੰ ਇਹ ਲੱਗਦਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣਾ ਹੈ, ਬਹੁਤ ਵਾਰੀ ਮਰਤਵਾਰ ਮਰਨ ਸ਼ੁਰੂ ਕੀਤਾ ਹੋਣਾ ਲੋਕਾਂ ਨੇ, ਭੁੱਖ ਹੜਤਾਲਾਂ ਸ਼ੁਰੂ ਕੀਤੀਆਂ, ਪਰ ਜਦੋਂ ਉਹਨਾਂ ਦੀ ਸਿਹਤ ਵਿਗੜਦੀ ਹੈ, ਸਥਿਤੀ ਵਿਗੜਦੀ ਹੈ, ਤਾਂ ਪੁਲਿਸ ਜ਼ਬਰਦਸਤੀ ਉਹਨਾਂ ਨੂੰ ਚੱਕ ਕੇ ਲੈ ਜਾਂਦੀ ਹੈ ਹਸਪੀਟਲ 'ਚ ਜਾਂ ਕਈ ਵਾਰੀਆਂ ਨੂੰ ਜੇਲ੍ਹਾਂ ਦੇ ਵਿੱਚ ਵੀ ਲੈ ਕੇ ਗਏ। ਜੇਲ੍ਹਾਂ ਦੇ ਵਿੱਚ ਜਾ ਕੇ ਜ਼ਬਰਦਸਤੀ ਉਹਨਾਂ ਨੂੰ ਬੋਤਲਾਂ ਗਲੂਕੋਜ਼ ਲਾਏ ਜਾਂਦੇ ਨੇ। ਪਰ ਇਹ ਪਹਿਲੀ ਵਾਰ ਹੈ ਕਿ ਸਾਡੇ ਇੱਥੋਂ ਵਰਕਰਾਂ ਨੇ, ਆਗੂਆਂ ਨੇ, ਵਲੰਟੀਅਰਾਂ ਨੇ ਕਿ ਪਚਵੰਜਾ ਦਿਨਾਂ ਦੇ ਨੇੜੇ ਪੁਲਿਸ ਨੇੜੇ ਨਹੀਂ ਲੱਗਣ ਦਿੱਤੀ। ਇਹ ਮੋਰਚੇ ਦੀ ਬਹੁਤ ਵੱਡੀ ਪ੍ਰਾਪਤੀ ਹੈ। ਜੇ ਡੱਲੇਵਾਲ ਸਾਹਿਬ ਨੂੰ ਇੱਥੋਂ ਉਠਾ ਕੇ ਲੈ ਜਾਂਦੇ ਤਾਂ ਹੋ ਸਕਦਾ ਬਾਤ ਵੀ ਵਿੱਚ ਰਹਿ ਜਾਂਦੀ, ਤੋਂ ਮੋਰਚਾ ਅੱਗੇ ਤੋਰਨ 'ਚ ਵੀ ਮੁਸ਼ਕਲਾਂ ਆਉਂਦੀਆਂ। ਜਿਹੜੇ ਦਿਨ ਉਠਾਇਆ ਉਸ ਦਿਨ ਵੀ ਦੋਨੇ ਫੋਰਮਾਂ ਨੇ ਫੈਸਲਾ ਕਰਕੇ ਪੰਜਾਬ ਦੇ ਅਧਿਕਾਰੀਆਂ ਨੇ ਗ੍ਰਿਫਤਾਰੀ ਕੀਤੀ ਉਹਨਾਂ ਦੀ ਤੋਂ ਐਕਸ਼ਨ ਕੀਤਾ, ਪਰ ਮੋਰਚੇ 'ਚੋਂ ਨਹੀਂ ਅਸੀਂ ਹਟੇ। ਤਾਂ ਇੱਕ ਪ੍ਰੋਗਰਾਮ ਦਿੱਤਾ, ਉੱਥੇ ਸਰਕਾਰ ਪਿੱਛੇ ਹਟ ਕੇ ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਂਦਾ। ਇਹ ਮੈਂ ਕਹਿੰਦਾ ਪਹਿਲੀ ਵਾਰ ਲੋਕਾਂ ਦੀ ਜਿੱਤ ਹੈ ਇਹ ਕਿ ਪੁਲਿਸ ਨੂੰ ਨੇੜੇ ਨਹੀਂ ਆਉਣ ਦਿੱਤਾ ਤੇ ਡੱਲੇਵਾਲ ਸਾਹਿਬ ਨੂੰ ਮੋਰਚੇ 'ਚੋਂ ਚੱਕਣ ਨਹੀਂ ਦਿੱਤਾ। ਦੂਜੀ ਜਿਹੜੀ ਨਾਲ ਸਾਡੇ ਉਹ ਜਿਹੜੇ ਇੱਕ ਸੌ ਇੱਕੀ ਕਿਸਾਨਾਂ ਨੂੰ, ਉਹਨਾਂ ਨੂੰ ਵੀ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ। ਬਿਨਾਂ ਪਰਿਵਾਰਾਂ ਨਾਲ ਰਾਏ ਕਰੇ ਤੋਂ, ਮਾਨਸਿਕ ਤੌਰ ਤੇ ਤਿਆਰ ਤੋਂ ਬਗੈਰ ਸਾਡਾ ਰਾਤ ਨੂੰ ਫੋਰਮਾਂ ਦਾ ਫੈਸਲਾ।
ਪੰਜਾਬ ਦੇ ਵਿੱਚ ਮਾਘੀ ਮੇਲੇ ਦੇ ਵਿੱਚ ਜੋ ਪਸ਼ੂ ਮੇਲਾ ਲੱਗਦਾ ਹੈ, ਇਸ ਮੇਲੇ ਦੇ ਵਿੱਚ ਇਸ ਵਾਰ ਇੱਕ ਘੋੜੇ ਦੀ ਬਹੁਤ ਚਰਚਾ ਬਣੀ ਹੋਈ ਹੈ, ਜਿਸ ਦਾ ਨਾਮ ਡੇਵਿਡ ਹੈ, ਜਿਸ ਦਾ ਮਾਲਕ ਪਿੰਡ ਬਾਦਲ ਦਾ ਰਹਿਣ ਵਾਲਾ ਹੈ। ਇੱਕ ਪਾਸੇ ਪੂਰੇ ਪਸ਼ੂ ਮੇਲੇ ਦੇ ਵਿੱਚ ਘੋੜਿਆਂ ਦੇ ਨਾਲ ਹੋਰ ਵੀ ਜਾਨਵਰਾਂ ਦੀਆਂ ਨਸਲਾਂ ਪਹੁੰਚੀਆਂ ਹੋਈਆਂ ਨੇ, ਪਰ ਇਸ ਘੋੜੇ ਨੂੰ ਲੈ ਕੇ ਘੋੜੇ ਦੇ ਮਾਲਕ ਦੇ ਵੱਲੋਂ ਅਹਿਮ ਜਾਣਕਾਰੀ ਦਿੱਤੀ ਗਈ। ਇਸ ਵਾਰ ਸ੍ਰੀ ਮੁਕਤਸਰ ਸਾਹਿਬ ਦੇ ਮਾਘੀ ਦੇ ਮੇਲੇ ਦੌਰਾਨ ਪਸ਼ੂ ਮੰਡੀ ਦੇ ਵਿੱਚ ਮਹਿੰਗੇ ਮੁੱਲਾਂ ਦੇ ਘੋੜੇ ਲੋਕਾਂ ਦੀ ਖਿੱਚ ਦਾ ਕੇਂਦਰ ਬਣੇ ਹੋਏ ਹੈ। ਭਾਵੇਂ ਕਿ ਇਸ ਮੇਲੇ ਦੇ ਵਿੱਚ ਘੋੜਿਆਂ ਤੋਂ ਬਿਨਾਂ ਹੋਰ ਜਾਨਵਰ ਵੀ ਦੇਖਣ ਨੂੰ ਮਿਲੇ, ਪਰ ਇਸ ਦੌਰਾਨ ਮੰਡੀ ਦੇ ਵਿੱਚ ਪਹੁੰਚਿਆ ਮਾਰਵਾੜੀ ਨਸਲ ਦਾ ਘੋੜਾ ਡੇਵਿਡ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਹੈ। ਘੋੜਾ ਦੇ ਮਾਲਕ ਮੁਤਾਬਕ ਇਸ ਘੋੜੇ ਦਾ ਮੁੱਲ ਇੱਕੀ ਕਰੋੜ ਰੁਪਏ ਹੈ। ਸ੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਮੇਲੇ ਸੰਬੰਧੀ ਲੱਗਦੀ ਪਸ਼ੂ ਮੰਡੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਾਨਵਰ, ਖਾਸ ਕਰਕੇ ਘੋੜੇ ਵੱਖ-ਵੱਖ ਨਸਲਾਂ ਦੇ ਪਹੁੰਚਦੇ ਹੈ। ਲੱਖਾਂ ਤੋਂ ਸ਼ੁਰੂ ਹੁੰਦੀ ਘੋੜਿਆਂ ਦੀ ਕੀਮਤ ਕਰੋੜਾਂ ਤੱਕ ਪਹੁੰਚੀ ਹੋਈ ਹੈ। ਮੰਡੀ ਦੇ ਵਿੱਚ ਆਏ ਖਾਸ ਨਸਲ ਦੇ ਘੋੜਿਆਂ ਵਿੱਚੋਂ ਡੇਵਿਡ, ਜਿਹੜਾ ਕਿ ਹਰ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸੰਜਮ ਸਟੱਡ ਫਾਰਮ ਬਾਦਲ ਦੇ ਇਸ ਘੋੜੇ ਦੇ ਮਾਲਕਾਂ ਮੁਤਾਬਕ ਇਸ ਦੀ ਕੀਮਤ ਮੁੱਲ ਇੱਕੀ ਕਰੋੜ ਰੁਪਈਆ ਆ। ਸੰਜਮ ਸਟੱਡ ਫਾਰਮ ਦੇ ਪ੍ਰਬੰਧਕਾਂ ਵਿੱਚੋਂ ਇੱਕ ਵਿੱਕੀ ਨੇ ਦੱਸਿਆ ਹੈ ਕਿ ਉਹ ਹਰ ਮੇਲਾ ਮਾਘੀ ਦੀ ਪਸ਼ੂ ਮੰਡੀ ਦੇ ਵਿੱਚ ਆਉਂਦੇ ਹੈ ਅਤੇ ਇਸ ਵਾਰ ਉਹ ਆਪਣਾ ਨਵਾਂ ਘੋੜਾ ਡੇਵਿਡ ਲੈ ਕੇ ਆਏ।
ਕੀ ਆ ਔਰ ਕਿੱਥੋਂ ਆਏ, ਪਹਿਲਾਂ ਇਹ ਦੱਸ ਦਿਓ, ਆਪਣੇ ਫਰਮ ਦਾ ਨਾਮ ਵੀ ਦੱਸ ਦਿਓ।
ਦੇਖੋ ਜੀ, ਅ ਸਾਡਾ ਪਿੰਡ ਹੈ ਜੀ ਬਾਦਲ ਪਿੰਡ, ਬਾਦਲ ਸਟੱਡ ਫਾਰਮ ਫਾਰਮ ਦਾ ਨਾਮ ਜੀ। ਇਹ ਸੰਜਮ ਬਾਦਲ ਸਿੰਘ ਸਾਰੇ ਘੋੜਿਆਂ ਦੇ ਓਨਰ ਨੇ ਜੀ ਤੇ ਮੇਰਾ ਨਾਮ ਵਿੱਕੀ ਹੈ ਜੀ। ਉਹਦਾ ਪੂਰਾ ਨਾਮ ਮੇਰਾ ਵਿਕਰਮਜੀਤ ਸਿੰਘ ਹੈ, ਪਰ ਵਿੱਕੀ ਦੇ ਨਾਂ ਨਾਲ ਹੀ ਮੈਨੂੰ ਜਾਣਦੇ ਜ਼ਿਆਦਾਤਰ।
ਤੇ ਇਹ ਆਪਾਂ ਹਰ ਸਾਲ ਹੀ ਆਉਂਦੇ ਨੇ ਇੱਥੇ?
ਹਾਂਜੀ, ਆਲਮੋਸਟ ਹਰ ਸਾਲ ਆਉਣੇ, ਪਰ ਲਾਸਟ ਸਾਲ ਨਹੀਂ ਅਸੀਂ ਆਏ ਜੀ। ਐਤਕੀ ਅਸੀਂ ਆਪਦਾ ਨਵਾਂ ਘੋੜਾ ਲੈ ਕੇ ਡੇਵਿਡ ਪਹਿਲੀ ਵਾਰ ਆਏ ਹਾਂ ਇੱਥੇ ਮੇਲੇ 'ਤੇ।
ਉਹਦੇ ਕਿੰਨੇ ਦਾ ਉਹ ਘੋੜਾ, ਉਹਦਾ ਲਾਗਤ ਕਿੰਨੀ ਉਹਦੀ?
ਉਹਦੀ ਜੀ ਲਾਗਤ ਤਾਂ ਮੰਨ ਕੇ ਚੱਲੋ ਜੀ ਅਸੀਂ ਇੱਕੀ ਇੱਕੀ ਕਰੋੜ ਰੁਪਈਆ ਉਹਦਾ ਅਸੀਂ ਮੁੱਲ ਰੱਖਿਆ ਹੋਇਆ ਘੋੜੇ ਦਾ ਜੀ। ਉਹ ਸਾਢੇ ਤਿੰਨ ਸਾਲ ਉਹਦੀ ਉਮਰ ਹੈ ਜੀ। ਉਹ ਦਿਲਬਾਗ ਘੋੜੇ ਦਾ ਬੱਚਾ ਜੀ, ਮਾਂ ਉਹਦੀ ਰਾਜਹੰਸ ਜੀ।
ਉਹਦਾ ਕੱਦ ਕਿੰਨਾ ਹੈ ਜੀ?
ਉਹਦੀ ਹਾਈਟ ਬਹੱਤਰ ਇੰਚ ਹੈ ਜੀ।
ਠੀਕ ਹੈ।
ਹਾਂਜੀ।
ਤੇ ਕੀ ਉਹਨੂੰ ਤੁਸੀਂ ਕੀ ਖਵਾਉਂਦੇ, ਕੀ ਉਹਨੂੰ ਖਾਸ ਕੋਈ ਉਹਦੀ ਹੈ?
ਉਹਦੀ ਨਾਰਮਲ ਨਾਰਮਲ ਡਾਈਟ ਹੀ ਹੈ ਜੀ ਉਹਦੀ। ਉਹ ਸਾਡੇ ਕੋਲੇ ਘੋੜੀਆਂ ਵੱਡੀਆਂ ਹੋਣ ਕਰਕੇ ਸਾਡੀ ਬਰੀਡਿੰਗ ਹੀ ਰੱਬ ਨੇ ਇਹੋ ਜਿਹੀ ਬਖਸ਼ੀ ਹੈ ਕਿ ਹਾਈਟ ਵਿਦ ਕਰ ਗਿਆ ਜੀ ਵਿਦ ਕਨਫਰਮੇਸ਼ਨ। ਬਹੁਤ ਉਹਦਾ ਰੂਟੀਨ 'ਚ ਹੀ ਆਪਾਂ ਜਦੋਂ ਵਿੰਟਰ ਸੀਜ਼ਨ ਆ ਜਾਂਦਾ, ਉਹ 'ਚ ਆਪਾਂ ਉਹਨੂੰ ਛੋਲੇ, ਬਾਜਰਾ, ਮੋਠ ਤੇ ਚੋਕਰ ਵਗੈਰਾ ਦਿੰਦੇ ਹਾਂ ਜੀ।
ਵੈਸੇ ਉਹਨੂੰ ਖਵਾਉਂਦੇ ਕੀ ਆਪਾਂ?
ਗਰਮੀ 'ਚ ਉਹਦੀ ਡਾਈਟ ਚੇਂਜ ਕਰ ਦਿੰਦੇ ਹਾਂ, ਉਹ 'ਚ ਜਵੀਂ, ਜਿਉਂ ਤੇ ਛੋਲਿਆਂ ਦੀ ਚੂਰੀ ਕਰ ਦਿੰਦੇ ਹਾਂ ਜੀ।
ਤੇ ਕਿਹੜੀ ਨਸਲ ਕਿਹੜੀ ਸੀ ਉਹ?
ਇਹ ਮਾਰਵਾੜੀ ਨਸਲ ਦਾ ਬਰੀਡ ਦਾ ਘੋੜਾ ਜੀ।
ਠੀਕ ਹੈ। ਇਹ ਇੰਨਾ ਮਹਿੰਗਾ ਆ ਆਪਾਂ ਹਨਾ, ਇੱਕੀ ਕਰੋੜ ਰੁਪਈਆ ਹੈ। ਇਹਦੀ ਕੀ ਕੋਈ ਖਾਸੀਅਤ ਕੀ ਹੈ ਇਹਦੇ ਵਿੱਚ?
ਖਾਸੀਅਤ ਹੀ ਆਲ ਇੰਡੀਆ ਦਾ ਸਭ ਤੋਂ ਉੱਚਾ ਘੋੜਾ ਜੀ, ਸੋਹਣਾ ਸੁਨੱਖਾ ਜੀ। ਇਹਦੇ ਬੱਚੇ ਬਹੁਤ ਵਧੀਆ ਆ ਰਹੇ ਆ ਜੀ। ਬਰੀਡਿੰਗ ਪਰਪਸ ਲਈ ਅੱਗੇ ਯੂਜ਼ ਹੋਣਾ ਜੀ ਇਹ ਘੋੜਾ।
ਠੀਕ ਹੈ। ਇਹ ਕਿਹੜਾ ਕਲਰ ਜੀ, ਬਲੈਕ?
ਇਹ ਬਲੈਕ ਕਲਰ ਆ ਜੀ, ਇਹ ਤਿੰਨ ਪੈਰ ਵਾਈਟ ਆ ਜੀ, ਮੱਥੇ ਪੂਰਾ ਬਲੇਜ ਆ ਜੀ।
ਕੋਈ ਲੋਕ ਨੇ ਕੋਈ ਬੋਲੀ ਵਗੈਰਾ ਲਾਈ ਉਹਦੀ, ਕੋਈ ਕੀਮਤ ਲਾਈ ਲੋਕਾਂ ਨੇ?
ਇਹਦਾ ਜੀ ਪਹਿਲਾਂ ਜਦੋਂ ਇਹ ਜੰਮਿਆ ਸੀ ਜਿਸ ਦਿਨ ਜੀ, ਉਦੋਂ ਸਾਡੇ ਬਹੁਤ ਹੀ ਪਿਆਰੇ ਦੋਸਤ ਸੀਗੇ ਜੀ, ਉਹਨਾਂ ਨੇ ਇੱਕ ਘੰਟੇ ਦਾ ਇਹਦਾ ਜੰਮਦੇ ਦਾ ਇੱਕ ਕਰੋੜ ਰੁਪਈਆ ਆਫਰ ਕੀਤਾ ਸੀ ਸਾਨੂੰ ਜੀ। ਤੇ ਹੁਣ ਇਹਦਾ ਅਸੀਂ ਇੱਕੀ ਕਰੋੜ ਰੁਪਈਆ ਮੁੱਲ ਰੱਖਿਆ ਹੋਇਆ ਘੋੜੇ ਦਾ ਜੀ।
ਹੁਣ ਮੰਡੀ 'ਚ ਕੋਈ ਆਇਆ ਜੀ ਗਾਹਕ ਕੋਈ?
ਮੰਡੀ ਇੱਥੇ ਜੀ ਸਾਰਿਆਂ ਨੇ ਦੇਖਿਆ ਜੀ, ਚਲੋ ਜੋ ਵੱਡੇ ਬਰੀਡਰ ਆ ਉਹ ਘਰੇ ਵੀ ਆਉਂਦੇ ਜਾਂਦੇ ਰਹਿੰਦੇ ਆ ਜੀ। ਸਾਨੂੰ ਦੋ ਚਾਰ ਪਾਰਟੀਆਂ ਤੋਂ ਪਹਿਲਾਂ ਆਫਰ ਆਈ ਹੈ ਜੀ, ਕਰੋੜਾਂ ਰੁਪਈਆ ਦੀ ਆਫਰ ਆਈ ਹੈ ਜੀ।
ਤੇ ਹੋਰ ਵੀ ਆਪਣੇ ਕੋਲ ਨਸਲਾਂ ਜਾਂ ਇਹੋ ਹੀ ਮਾਰਵਾੜੀ ਹੈ?
ਨਹੀਂ, ਮਾਰਵਾੜੀ ਹੈ ਜੀ, ਪਹਿਲਾਂ ਆਪਾਂ ਨੁਕਰੇ ਰੱਖਦੇ ਰਹੇ ਹਾਂ, ਪਰ ਇਸ ਟਾਈਮ ਆਪਣੇ ਕੋਲ ਵੀਹ ਜਾਨਵਰ ਹੈ ਜੀ ਘਰੇ ਸਟੇਬਲ ਜੀ, ਸਾਰੇ ਮਾਰਵਾੜੀ ਹੈ ਜੀ।
ਮਾਰਵਾੜੀ ਚ ਕੀ ਖਾਸੀਅਤ ਹੁੰਦੀ ਹੈ?
ਮਾਰਵਾੜੀ 'ਚ ਇਹਦੀ ਸੁੰਦਰਤਾ ਜੀ, ਇਹਦੇ ਕਰੈਕਟਰ ਹੈ, ਜੋ ਇਹਦਾ ਸਰੀਰ ਆ ਜੀ, ਬਣਤਰਾਂ ਜੀ, ਖੂਬਸੂਰਤੀ ਇਹਦੀ ਜੀ, ਇਹ ਸਭ ਮਾਰਵਾੜੀ ਦੇ ਗੁਣ ਆ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਮੋਗਾ ਪਹੁੰਚੇ, ਉੱਥੇ ਹੀ ਉਹਨਾਂ ਦੇ ਵੱਲੋਂ ਪ੍ਰਬੰਧਕੀ ਕੰਪਲੈਕਸ ਨੂੰ ਲੈ ਕੇ ਦੋ ਇਮਾਰਤਾਂ ਬਣਾਉਣ ਨੂੰ ਲੈ ਕੇ ਨੀਂਹ ਪੱਥਰ ਰੱਖਿਆ, ਤਾਂ ਅਜਿਹੇ ਦੇ ਵਿੱਚ ਉਹਨਾਂ ਦਾ ਵੱਡਾ ਬਿਆਨ ਐਸਐਸਐਫ ਦੇ ਨਾਲ ਟ੍ਰੈਫਿਕ ਪੁਲਿਸ ਜੋੜਨ ਦਾ ਸਾਹਮਣੇ ਆਇਆ ਹੈ। ਜ਼ਿਕਰੇ ਖਾਸ ਹੈ ਕਿ ਮੋਗਾ ਦੇ ਵਿੱਚ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਦੋ ਪ੍ਰਬੰਧਕੀ ਕੰਪਲੈਕਸ ਦੀਆਂ ਇਮਾਰਤਾਂ ਦਾ ਨੀਂਹ ਪੱਥਰ ਰੱਖਿਆ ਗਿਆ, ਜਿੱਥੇ ਨੌਂ ਮਹੀਨਿਆਂ ਦੇ ਵਿੱਚ ਦਸ ਪੁਆਇੰਟ ਇਕੱਤੀ ਕਰੋੜ ਦੀ ਲਾਗਤ ਦੇ ਨਾਲ ਇਹ ਬਿਲਡਿੰਗ ਤਿਆਰ ਕੀਤੀ ਜਾਵੇਗੀ। ਅਜਿਹੇ ਦੇ ਵਿੱਚ ਐਸਐਸਐਫ ਦੇ ਨਾਲ ਹੁਣ ਟ੍ਰੈਫਿਕ ਪੁਲਿਸ ਨੂੰ ਵੀ ਜੋੜਿਆ ਜਾਵੇਗਾ, ਜਿਸ ਬਾਬਤ ਮੁੱਖ ਮੰਤਰੀ ਮਾਨ ਦੇ ਵੱਲੋਂ ਅਹਿਮ ਖੁਲਾਸਾ ਕੀਤਾ ਗਿਆ।
ਉਦੋਂ ਕਿਉਂ ਨਹੀਂ ਲਾਈਵ ਕੀਤਾ ਜਦੋਂ ਬੋਲਦੇ ਸੀ?
ਹੁਣ ਠੀਕ ਹੋ ਸਾਰੇ ਕਹਿ ਅੱਜ ਮੋਗੇ ਅੱਜ ਮੋਗਾ ਵਿਖੇ ਤੁਹਾਡੇ ਸਾਹਮਣੇ ਤਹਿਸੀਲ ਕੰਪਲੈਕਸ ਦਾ ਹੈ, ਉਹਦਾ ਥਰਡ ਤੇ ਫੋਰਥ ਫਲੋਰ ਬਣਾਇਆ। ਬੜੇ ਸ਼ਾਨਦਾਰ ਕਮਰੇ ਬਣਾਏ ਨੇ with ladies and gents toilet ਔਰ ਲਿਫਟਾਂ। ਦਸ ਕਰੋੜ ਇਕੱਤੀ ਲੱਖ ਦਾ ਪ੍ਰੋਜੈਕਟ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਤਹਿਸੀਲ ਕੰਪਲੈਕਸ ਦੇ ਉੱਪਰ ਸੋਲਰ ਜਿਹੜਾ ਪ੍ਰੋਜੈਕਟ ਲੱਗੂਗਾ, ਯਾਨੀ ਕਿ ਸਾਢੇ ਬਾਰਾਂ ਪਰਸੈਂਟ ਬਿਜਲੀ ਇਹ ਦਫ਼ਤਰ ਆਪ ਹੀ ਪੈਦਾ ਕਰੂਗਾ ਆਪਣੀ, ਸਾਢੇ ਬਾਰਾਂ ਪਰਸੈਂਟ। ਸੋ ਇਹ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ। ਅਸਲ 'ਚ ਤਰੱਕੀ ਦੇ ਹੀ ਰਾਹ ਨੇ, ਵਿਕਾਸ ਦੇ ਹੀ ਰਾਹ ਨੇ। ਤੇ ਮੋਗਾ ਕਿਉਂਕਿ ਬਹੁਤ ਹੀ ਸੈਂਟਰ 'ਚ ਪੈ ਜਾਂਦਾ, ਆਲੇ ਦੁਆਲੇ ਭਾਵੇਂ ਉਹ ਬਾਘਾ ਪੁਰਾਣਾ ਹੈ, ਭਾਵੇਂ ਕੋਟਕਪੂਰਾ ਹੈ, ਭਾਵੇਂ ਇੱਧਰੋਂ ਫਿਰੋਜ਼ਪੁਰ ਹੈ, ਇੱਧਰੋਂ ਤਲਵੰਡੀ ਭਾਈ ਹੈ, ਜੀਰਾ ਹੈ, ਹੈ ਨਾ, ਇੱਧਰੋਂ ਬੁੱਘੀਪੁਰੇ ਤੋਂ ਲੈ ਕੇ ਬਿਲਾਸਪੁਰ ਤੋਂ ਲੈ ਕੇ ਜਗਰਾਉਂ ਤੋਂ ਲੈ ਕੇ, ਮਤਲਬ ਕੱਲ ਕੱਲ ਪਿੰਡ ਜਾਣਦੇ ਨੇ।
ਸੋ ਐਮਐਲਏ ਸਾਹਿਬਾ, ਐਮਐਲ ਮੋਗੇ ਦੇ ਔਰ ਧਰਮਕੋਟ ਦੇ ਐਮਐਲਏ ਸਾਹਿਬ ਸਾਡੇ ਨਾਲ ਖੜੇ ਨੇ ਔਰ ਸਾਡੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਇੱਥੇ ਖੜੇ ਨੇ ਔਰ ਸਾਡੀ ਜਿਹੜੀ ਮੋਗੇ ਦੀ ਟੀਮ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਨੂੰ ਇੱਥੇ ਤੱਕ ਪਹੁੰਚਾਉਣ ਵਾਲੇ। ਬਹੁਤ ਸਾਰੇ ਤੇ ਦਿੱਲੀ ਵੀ ਡਿਊਟੀ ਲੱਗੀਆਂ ਹੋਣਗੀਆਂ, ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ। ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਾ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਜੀ ਵੱਲੋਂ ਕਿ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ।
ਮਾਨ ਸਾਹਿਬ, ਦਿੱਲੀ
ਅਸੀਂ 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 ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਤਾਂ ਹਸਪਤਾਲਾਂ, ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ, ਅਸੀਂ ਨਹਿਰਾਂ ਦੀ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ। ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ, ਦਿੱਲੀ ਦੇ ਵਿੱਚ ਵੀ ਆ ਰਹੀ ਹੈ। ਔਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ, ਮੈਂ ਦਿੱਲੀ ਤੋਂ ਆਇਆ ਹਾਂ। ਦੋ ਦਿਨ ਮੇਰੀ ਦਿੱਲੀ, ਤੁਸੀਂ ਵੀ ਦੇਖਿਆ ਹੋਣਾ ਸਰ ਕਵਰ ਕੀਤਾ ਦਿੱਲੀ ਦੇ।
ਸੋ ਇਹ ਸਨ ਹੁਣ ਤੱਕ ਦੀਆਂ ਖਾਸ-ਖਾਸ ਸੁਰਖੀਆਂ। ਵਧੇਰੇ ਅਪਡੇਟਸ ਲਈ ਜੁੜੇ ਰਹੋ can TV Punjabi ਦੇ ਨਾਲ।